ਫਤਿਹਗੜ੍ਹ ਸਾਹਿਬ ਵਿਖੇ ਸਵਰਗੀ ਕਿਰਪਾਲ ਸਿੰਘ ਲਿਬੜਾ ਅਕੈਡਮੀ ਦੇ ਪ੍ਰਧਾਨ ਅਮਰਿੰਦਰ ਸਿੰਘ ਲਿਬੜਾ ਨੇ ਨਾਮਧਾਰੀ ਬੇਬੀ ਲੀਗ ਵਿੱਚ ਦੂਜਾ ਸਥਾਨ ਪ੍ਰਾਪਤ ਕਰਕੇ ਆਈ ਟੀਮ ਨੂੰ ਸਨਮਾਨਿਤ ਕਰਦੇ ਹੋਏ ਕਿਹਾ ਕਿ ਸਿਹਤਮੰਦ ਅਤੇ ਨਿਰੋਗ ਪੰਜਾਬ ਬਣਾਉਣ ਲਈ ਹਰ ਪੰਜਾਬ ਵਾਸੀ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਮੋਬਾਈਲ ਦੇ ਦਲਦਲ ਵਿੱਚ ਫਸ ਗਈ ਹੈ, ਜਿਸ ਨੂੰ ਬਚਾਉਣ ਲਈ ਮਾਪੇ ਆਪਣੇ ਬੱਚਿਆਂ ਨੂੰ ਗਰਾਊਂਡਾਂ ਵਿੱਚ ਲੈ ਕੇ ਆਉਣ ਤਾਂ ਜੋ ਵੱਖ-ਵੱਖ ਖੇਡਾਂ ਵਿੱਚ ਆਪਣਾ ਨਾਮ ਰੋਸ਼ਨ ਕਰਨਗੇ, ਉੱਥੇ ਹੀ ਸਰੀਰਕ ਅਤੇ ਮਾਨਸਿਕ ਤੌਰ ਤੇ ਮਜ਼ਬੂਤ ਬਣਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ, ਜਿਹੜਾ ਬੂਟਾ ਅਸੀਂ ਅੱਜ ਤੋਂ 3 ਸਾਲ ਪਹਿਲਾਂ ਲਾਇਆ ਸੀ, ਉਹ ਹੌਲੀ ਹੌਲੀ ਗਰੋ ਕਰ ਰਹੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਸ ਹੈ ਕਿ ਬਹੁਤ ਵੱਡਾ ਪਲੇਅਰ ਬਣੇਗਾ, ਜਿਹੜਾ ਕਿ ਇਸ ਦੇਸ਼ ਦੇ ਫੁੱਟਬਾਲ ਨੂੰ ਥਾਂ ਦੇ ਸਕੇ। ਬੜੀ ਖੁਸ਼ੀ ਦੀ ਗੱਲ ਹੈ, ਨਾਮਧਾਰੀ ਕਲੱਬ ਨੇ ਇੱਕ ਉੱਥੇ ਅੰਡਰ 13 ਟੂਰਨਾਮੈਂਟ ਕਰਾਇਆ, ਜਿਹਦੇ ਵਿੱਚ ਅੱਠ ਟੀਮਾਂ ਗਈਆਂ। ਅੱਠਾਂ ਦੇ ਵਿੱਚੋਂ ਫਤਿਹਗੜ੍ਹ ਸਾਹਿਬ ਦੀ ਸਾਡੀ ਟੀਮ ਜਿਹੜੀ ਸਰਦਾਰ ਕਿਰਪਾਲ ਸਿੰਘ ਲਿਬੜਾ ਫੁੱਟਬਾਲ ਅਕੈਡਮੀ ਦੀ ਟੀਮ ਹੈ, ਉਹ ਦਸ਼ਮੇਸ਼ ਕਲੱਬ ਦੇ ਸਹਿਯੋਗ ਦੇ ਨਾਲ ਇੱਥੇ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ ਔਰ ਇੱਥੇ ਦੀ ਟੀਮ ਦੂਜੇ ਨੰਬਰ ਤੇ ਆਈ ਹੈ। ਆਉਣ ਵਾਲੇ ਸਮੇਂ 'ਚ ਮੈਨੂੰ ਪੂਰਨ ਵਿਸ਼ਵਾਸ ਹੈ ਵੀ ਅਸੀਂ ਪਹਿਲੇ ਨੰਬਰ ਤੇ ਵੀ ਆਵਾਂਗੇ ਔਰ ਹਰੇਕ ਫੀਲਡ ਦੇ ਵਿੱਚ ਐਕਸੈਲ ਕਰਾਂਗੇ।
ਮਤਲਬ ਅੰਡਰ 13 ਦੇ ਲੜਕੇ ਆ ਜਿਹੜੇ, ਇਹ ਨਾਮਧਾਰੀ ਫੁੱਟਬਾਲ ਅਕੈਡਮੀ ਵੱਲੋਂ ਇੱਕ ਬੇਬੀ ਲੀਗ ਕਰਵਾਈ ਗਈ ਸੀ, ਉਸ ਦੇ ਵਿੱਚ ਦੂਜਾ ਸਥਾਨ ਹਾਸਲ ਕੀਤਾ ਅੱਠ ਟੀਮਾਂ ਦੇ ਵਿੱਚੋਂ। ਉਸ ਦੇ ਸੰਬੰਧ ਦੇ ਵਿੱਚ ਅੱਜ ਬੱਚਿਆਂ ਨੂੰ ਪ੍ਰਧਾਨ ਜੀ ਵੱਲੋਂ, ਸਰਦਾਰ ਅਮਰਿੰਦਰ ਸਿੰਘ ਜੀ ਲਿਬੜਾ, ਜੋ ਕਿ ਇਸ ਅਕੈਡਮੀ ਦੇ ਪ੍ਰਧਾਨ ਜੀ ਨੇ, ਇਸ ਟਰੱਸਟ ਦੇ ਵੀ ਪ੍ਰਧਾਨ ਨੇ, ਤੇ ਸਾਡੇ ਸਾਰੇ ਜਿੰਨੇ ਵੀ ਮੈਂਬਰਸ ਨੇ, ਸਾਡੇ ਕੁਲੀਗ ਸਾਰੇ, ਉਹਨਾਂ ਵੱਲੋਂ ਅੱਜ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ।
ਤੇ ਇਹਦਾ ਮੁੱਖ ਮਕਸਦ ਕੀ?
ਮੁੱਖ ਮਕਸਦ ਇਹੀ ਹੈ ਜੀ ਵੀ ਸਾਡੇ ਇੱਥੇ ਫਤਿਹਗੜ੍ਹ, ਮਤਲਬ ਆਹ ਏਰੀਆ ਦੇ ਵਿੱਚ, ਲੋਕਲ ਏਰੀਆ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਅਕੈਡਮੀ ਨਹੀਂ ਸੀਗੀ, ਜਿਸ ਦੇ ਵਿੱਚ 6 ਸਾਲ ਤੋਂ ਲੈ ਕੇ 13-14 ਸਾਲ ਤੱਕ ਦੇ ਬੱਚੇ ਤੁਸੀਂ ਇੱਥੇ ਦੇਖ ਸਕਦੇ ਹੋ। ਤੇ ਉਹ ਬੱਚੇ ਮੰਨ ਲਓ ਫੋਨ ਜਾਂ ਹੋਰ ਅਜਿਹੀਆਂ ਚੀਜ਼ਾਂ ਅਲਾਮਤਾਂ ਤੋਂ, ਭੈੜੀਆਂ ਅਲਾਮਤਾਂ ਤੋਂ ਦੂਰ ਰਹਿ ਕੇ ਮਤਲਬ ਗਰਾਊਂਡਾਂ ਦੇ ਨਾਲ ਜੁੜਨ ਨਾਲੇ ਫਿਜ਼ੀਕਲੀ ਫਿਟ ਰਹਿਣਗੇ। ਜੇ ਫਿਜ਼ੀਕਲੀ ਫਿਟ ਰਹਿਣਗੇ ਤਾਂ ਮੈਂਟਲੀ ਵੀ ਸਟਰੋਂਗ ਰਹਿਣਗੇ, ਸਟੱਡੀ ਦੇ ਵਿੱਚ ਵੀ।
ਤੇ ਪਰ ਉਹਨਾਂ ਦੇ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮਾਪਿਆਂ ਨੂੰ ਇਹੀ ਅਪੀਲ ਹੈ ਜੀ, ਮਾਪੇ ਇੱਕ ਤਾਂ ਰਿਜ਼ਲਟ ਬਹੁਤ ਛੇਤੀ ਭਾਲਦੇ ਆ, ਤੇ ਸਪੋਰਟਸ ਇਹਦੇ ਵਿੱਚ ਤਾਂ ਬਹੁਤ ਟਾਈਮ ਲੱਗਦਾ ਜੀ, ਰਿਜ਼ਲਟ ਮਤਲਬ ਟਾਈਮ ਲੱਗਦਾ ਵੀ ਜੇ ਬੱਚਾ ਗਰਾਊਂਡ 'ਚ ਆਊਗਾ, ਕੁਛ ਕਰੂਗਾ ਬੱਚਾ ਡੇਲੀ, ਅਸੀਂ ਵੀ ਬੱਚਿਆਂ ਨੂੰ ਗਾਈਡ ਕਰਦੇ ਹਾਂ, ਤਾਂ ਰਿਜ਼ਲਟ ਪੋਜ਼ਿਟਿਵ ਹੀ ਆਊਗਾ। ਜੇ ਮੰਨ ਲਓ ਕੋਈ ਇੰਟਰਨੈਸ਼ਨਲ, ਨੈਸ਼ਨਲ ਲੈਵਲ ਦਾ ਪਲੇਅਰ ਨਹੀਂ ਬਣੂਗਾ, ਘੱਟੋ ਘੱਟ ਇੱਕ ਚੰਗਾ ਇਨਸਾਨ ਜ਼ਰੂਰ ਬਣ ਜਾਊਗਾ ਜੇ ਗਰਾਊਂਡ 'ਚ ਬੱਚਾ ਆਊਗਾ।
ਵਾਹਿਗੁਰੂ ਫਤਿਹ ਜੀ। ਬਹੁਤ ਕਿਰਪਾਲ ਸਿੰਘ ਲਿਬੜਾ ਬਹੁਤ ਮੁਬਾਰਕਾਂ ਉਹਨਾਂ ਨੇ, ਜਿਹੜਾ ਇਹਨਾਂ ਨੇ ਸੈਕੰਡ ਪ੍ਰਾਈਜ਼ ਹਾਸਲ ਕੀਤਾ ਹੈ। ਤੇ ਸਾਰੇ ਬੱਚਿਆਂ ਦੇ ਮਾਪਿਆਂ ਨੂੰ ਇਹੀ ਅਪੀਲ ਹੈ ਵੀ ਆਪਣੇ ਬੱਚਿਆਂ ਨੂੰ ਗਰਾਊਂਡ ਵਿੱਚ ਭੇਜੋ ਔਰ ਇਹ ਨਸ਼ਿਆਂ ਤੋਂ ਰਹਿਤ ਰਹਿਣ ਨੇ, ਬੱਚੇ ਮੋਬਾਈਲ ਘੱਟ ਯੂਜ਼ ਕਰਨ, ਸਾਰੇ ਖੇਡਾਂ ਵੱਲ ਆਉਣਗੇ। ਔਰ ਬਹੁਤ ਵਧੀਆ ਉਪਰਾਲਾ ਕੋਚ ਸਾਹਿਬ ਨੇ, ਸਤਵੀਰ ਸਿੰਘ, ਮਨਿੰਦਰ ਸਿੰਘ, ਹਰਿੰਦਰ ਸਿੰਘ, ਇਹ ਬਹੁਤ ਵਧਾਈ ਦੇ ਪਾਤਰ ਨੇ ਜਿਹੜੇ ਨਿਆਣਿਆਂ ਨੂੰ ਇਹ ਆਪਣੇ ਖੇਡ ਫੁੱਟਬਾਲ ਜਾਂ ਖੇਡਾਂ ਵੱਲ ਲੈ ਕੇ ਆ ਰਹੇ ਨੇ। ਇਹ ਬਹੁਤ ਵਧਾਈ ਦੇ ਪਾਤਰ।
प्रॉपर्टी बेचने और खरीदने के लिए संपर्क करें फेयर डील प्रॉपर्टीज।